ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਤੁਹਾਨੂੰ ਇੱਕ ਬਮਿਆਲ ਦੀ ਖਬਰ ਦਿਖਾ ਰਿਹਾ, ਜਿਸ ਦੇ ਦੌਰਾਨ ਬਮਿਆਲ ਵਿਖੇ ਇੱਕ ਝਗੜਾ ਹੋਇਆ ਤੇ ਇੱਕ ਸ਼ਖਸ ਦੇ ਸੱਟ ਲੱਗੀ ਹੋਈ ਹੈ, ਉਹ ਨਰੋਟ ਹਸਪੀਟਲ ਦੇ ਵਿੱਚ ਦਾਖਲ ਹੈ। ਇਸ ਦੇ ਬਾਰੇ ਅਸੀਂ ਚੌਂਕੀ ਇੰਚਾਰਜ ਵਿਜੇ ਕੁਮਾਰ ਨਾਲ ਗੱਲਬਾਤ ਕਰਾਂਗੇ, ਆਖਰ ਮਸਲਾ ਕੀ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਸੁਰੇਸ਼ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਬਮਿਆਲ ਦੇ।
ਕੀ ਗੱਲਬਾਤ ਹੋਈ ਹੈ ਆਪਣੇ ਨਾਲ?
ਸਰ, ਮੈਂ ਜਾਂਦਾ ਪਿਆ ਸੀ, ਤਾਊ ਦੇ ਮੁੰਡੇ ਦੇ ਘਰ ਗਿਆ ਸੀ। ਇਹਨਾਂ ਨੇ ਮੈਨੂੰ ਬਾਹਰ ਸੱਦਿਆ, ਤਿੰਨ ਮੁੰਡੇ, ਕਹਿੰਦੇ ਬਾਹਰ ਆਓ। ਮੈਂ ਆਇਆ, ਮੈਂ ਕਿਹਾ ਦੱਸੋ। ਕਹਿੰਦਾ ਤੂੰ ਦਰਾਟ ਪਾਇਆ ਦਾ। ਮੈਂ ਕਿਹਾ ਮੇਰੇ ਕੋਲ ਦਰਾਟ ਹੈ ਹੀ ਨਹੀਂ ਹੈ। ਇੰਨੀ ਗੱਲ ਕਰਦੇ ਕਰਦੇ ਨੇ ਮੇਰੇ ਸਿਰ ਦੇ ਵਿੱਚ ਫੱਟ ਮਾਰਤਾ ਜੀ। ਤਿੰਨ ਜਣੇ ਸੀਗੇ, ਇੱਕ ਦਾ ਨਾਂ ਸੌਰਭ ਹੈ, ਦੂਏ ਦਾ ਨਾਂ ਕੀ ਨਾਂ, ਦਬਕਸੂ, ਇੱਕ ਦਾ ਨਾਂ ਕਾਲੂ। ਤਿੰਨ ਮੁੰਡੇ ਸੀਗੇ ਅਤੇ ਉਹਨਾਂ ਦਾ ਇੱਕ ਚਾਚੇ ਦਾ ਮੁੰਡਾ ਹੈ ਤਾਊ ਦਾ, ਅਵਨ, ਉਹਨੇ ਇਹਨੂੰ ਗੱਲੇ ਪਾ ਰੱਖਿਆ, ਉਹਨੇ ਮੇਰੇ ਫੱਟ ਮਾਰਤਾ ਜੀ। ਇੰਨੀ ਗੱਲ ਹੋਈ। ਉਹਦੇ ਬਾਅਦ ਮੈਂ ਘਰ ਗਿਆ, ਉੱਦਾਂ ਮੇਰੇ ਘਰ ਜਾਣ ਦੇ ਬਾਅਦ ਹੀ ਪੁਲਿਸ ਵਾਲੇ ਮੇਰੇ ਮਗਰ ਆਏ, ਕਹਿੰਦੇ ਚੱਲ ਥਾਣੇ। ਮੈਂ ਕਿਹਾ ਸਰ, ਦੇਖੋ ਮੇਰੀ ਹਾਲਤ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਮੈਡੀਕਲ ਕਰਾਓ। ਅੱਜ ਮੈਂ ਮੈਡੀਕਲ ਕਰਾਇਆ ਆਪਣਾ ਬਸ।
ਕੌਣ ਸੀਗੇ ਜਿਨ੍ਹਾਂ ਵੱਲੋਂ ਤੁਹਾਡੇ ਤੇ ਹਮਲਾ ਕੀਤਾ ਗਿਆ?
ਉਹ ਜੀ ਮਾਸੇ ਸੀਗੇ।
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਕਿ ਜਾਂ?
ਹਾਂ, ਪਾਰਟੀ, ਆਮ ਪਾਰਟੀ ਨਾਲ ਸੰਬੰਧ ਹੈਗਾ ਉਹਨਾਂ ਦਾ। ਉੱਦਾਂ ਹਮਲਾ ਕਰ ਨਹੀਂ ਸਕਦੇ, ਉਹਨਾਂ ਨੂੰ ਕਿਸੇ ਦੀ ਸ਼ਹਿ ਹੈ, ਤਾਂ ਹੀ ਹਮਲਾ ਕੀਤਾ ਜੀ ਉਹਨੇ।
ਤੇ ਪੁਲਿਸ ਕੋਲ ਤੁਸੀਂ ਨਹੀਂ ਗਏ, ਪੁਲਿਸ ਨੂੰ ਕੰਪਲੇਂਟ?
ਪੁਲਿਸ ਕੋਲ ਸਰ ਮੈਂ ਪੂਰੀ ਰਾਤ ਘੁੰਮਦਾ ਰਿਹਾ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਫਿਰ ਮੈਂ ਸਰਪੰਚ ਦੇ ਘਰੇ ਗਿਆ, ਸਰਪੰਚ ਕਹਿੰਦਾ ਕੋਈ ਗੱਲ ਨੀ, ਤੂੰ ਮੈਡੀਕਲ ਕਰਾ ਆਪਣਾ ਜਾ ਕੇ। ਅਜੇ ਮੈਂ ਮੈਡੀਕਲ ਕਰਾਉਣ ਆਇਆ ਇੱਥੇ, ਉਦੋਂ ਬੰਦ ਸੀਗਾ। ਬੰਦ ਹੋਣ ਦੇ ਬਾਅਦ 'ਚ ਮੈਂ ਜਦੋਂ ਘਰ ਗਿਆ, ਬਾਅਦ 'ਚ ਪੁਲਿਸ ਵਾਲੇ ਆ ਗਏ ਮੈਨੂੰ ਚੁੱਕਣ।
ਸੱਟ ਤੁਹਾਡੇ ਲੱਗੀ, ਉਲਟਾ ਤੁਹਾਨੂੰ ਲੈਣ ਆ ਗਏ?
ਹਾਂਜੀ, ਮੈਨੂੰ ਲੈਣ ਆ ਗਏ ਜੀ। ਉੱਦਾਂ ਲੇਤਾ ਨਹੀਂ ਉਹਨੇ, ਫਿਰ ਦੇਖੀ ਮੇਰੀ ਹਾਲਤ, ਕਹਿੰਦੇ ਕੋਈ ਗੱਲ ਨਹੀਂ ਬੇਟਾ, ਰਹਿਣ ਦੇ, ਆਪਣਾ ਮੈਡੀਕਲ ਕਰਾ ਜਾ ਕੇ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੀ ਕਰਨਾ ਕਿ ਜਿੱਦਾਂ ਮੇਰੇ ਸੱਟ ਵੱਜੀ ਦੀ ਹੈ, ਮੇਰਾ ਇਨਸਾਫ ਹੋਣਾ ਚਾਹੀਦਾ, ਮੇਰੀ ਸੁਣਵਾਈ ਕਰੀ ਜਾਵੇ।
ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਰਾਮ ਸਰੂਪ, ਪਿੰਡ ਬਮਿਆਲ ਤੋਂ।
ਕੀ ਗੱਲਬਾਤ ਹੋਈ ਹੈ? ਦੇਖਿਆ ਕਿ ਲੜਾਈ ਦਾ ਕੇਸ ਆਇਆ ਤੁਹਾਡੇ ਇੱਥੇ ਪਿੰਡ 'ਚ।
ਸਰ ਹਾਂ, ਇੱਕ ਪਰਸੋਂ ਦੀ ਗੱਲ ਹੋਈ ਹੈ, ਮੇਰੇ ਆਪਣੇ ਫਰੈਂਡ ਸਰਕਲ 'ਚ ਹੈਗਾ ਮੁੰਡਾ, ਤੇ ਉਹਨੂੰ ਰਾਤ ਆਪਣੇ ਚਾਚੇ ਦੇ ਘਰ ਗਿਆ ਸੀ ਤੇ ਉਹਨੂੰ ਘਰੋਂ ਮਤਲਬ ਆਪਣੇ ਬੂਹੇ 'ਤੇ ਸੱਦ ਕੇ ਤੇ ਉਹ ਮੁੰਡਿਆਂ ਨੇ, ਦੋ ਚਾਰਾਂ ਨੇ ਵਾਰਦਾਤ ਕੀਤੀ ਹੈ। ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਅੱਗੇ ਕਿ ਉਹਦੀ ਕਾਰਵਾਈ ਕੀਤੀ ਜਾਏ, ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਏ। ਨਾਲ ਹੀ ਮੇਰੀ ਇੱਕ ਹੋਰ ਮੰਗ ਹੈ ਕਿ 2 ਮਹੀਨੇ ਪਹਿਲੇ ਸਾਡੇ ਵੀ ਇੱਕ ਲੜਾਈ ਦਾ ਮਤਲਬ ਝਗੜਾ ਹੋਇਆ ਸੀ ਪਿੰਡ ਮੁਹੱਲੇ 'ਚ। ਪੰਜ ਮੈਡੀਕਲ ਸਾਡੇ ਪੰਜਾਂ ਜਣਿਆਂ ਦੇ ਮਤਲਬ ਕਿ ਸੱਟਾਂ ਸੁੱਟਾਂ ਲੱਗੀਆਂ ਸੀ। ਪੰਜ ਮੈਡੀਕਲ ਵੀ ਕਰਵਾ ਕੇ ਹੋਸਪਿਟਲੋਂ ਜੋ ਵੀ ਕਾਰਵਾਈ ਹੁੰਦੀ ਕਰਵਾਈ ਸਾਰੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। 2 ਮਹੀਨੇ ਦਾ ਮੈਂ ਪੁੱਛਣਾ ਚਾਹੁੰਦਾ ਕਿ ਕਾਨੂੰਨ ਨਾਂ ਦੀ ਕੋਈ ਚੀਜ਼ ਹੁੰਦੀ ਹੈ, ਕਿਉਂ ਨਹੀਂ ਕੀਤੀ ਗਈ? ਕੀ ਕਾਰਨ ਹੈ? ਕਿਸ ਦਬਾਅ ਦੇ ਵਿੱਚ ਪੁਲਿਸ ਜਿਹੜੀ ਸਾਡੀ ਕਾਰਵਾਈ ਨਹੀਂ ਕਰ ਰਹੀ?
ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੈ ਲੜਾਈ ਜਿਹੜੀ ਹੋਈ, ਕੋਈ ਸ਼ਰਾਰਤੀ ਅਨਸਰ ਸੀਗੇ ਜਾਂ ਕਿਸੇ ਪਾਰਟੀ ਨਾਲ ਸੰਬੰਧਿਤ ਸੀਗੇ?
ਹਾਂ, ਮੈਂ ਸਰ ਕਿਸੇ ਪਾਰਟੀ ਨੂੰ ਗਲਤ ਨਹੀਂ ਕਹਾਂਗਾ ਕਿ ਮੇਰੇ, ਹਾਂ, ਉੱਦਾਂ ਮੇਰੇ ਪਿੰਡ ਦੇ ਆਪ ਦੇ ਲੀਡਰ ਹੈਗੇ ਨੇ ਕੁਛ, ਜੋ ਸ਼ਰਾਰਤੀ ਤੱਤਵ ਹੈਗੇ ਨੇ, ਉਹਨਾਂ ਦੇ ਕਰਕੇ ਹੀ ਸਾਰਾ ਕੰਮ ਹੋਇਆ ਕਰਦਾ ਹੈ। ਜਦੋਂ ਵੀ ਕਿਸੇ ਪਾਰਟੀ ਨੂੰ, ਕਿਸੇ ਬੰਦੇ ਨੂੰ, ਆਮ ਨੂੰ ਕਿਸੇ ਨਾਲ ਜੋੜਨਾ ਹੁੰਦਾ ਤੇ ਉਹਦੇ ਗਲਤ ਕੰਮ ਕਰਾ ਕੇ ਜਾਂ ਪ੍ਰੈਸ਼ਰ ਪਾ ਕੇ ਨਹੀਂ ਜੋੜੀਦਾ ਹੁੰਦਾ, ਚੰਗੇ ਕੰਮ ਨਾਲ ਹੀ ਬੰਦੇ ਜੁੜਦੇ ਆ ਪਾਰਟੀ ਨਾਲ। ਤੇ ਮੇਰੀ ਬੇਨਤੀ ਹੈ ਕਿ ਇੱਦਾਂ ਦੇ ਧੱਕੇ ਨਾ ਕੀਤੇ ਜਾਣ। ਮੈਂ ਮੰਤਰੀ ਸਾਹਿਬ ਨੂੰ ਕਹਾਂਗਾ ਕਿ ਆਪਣੀ ਪਾਰਟੀ ਦੇ ਬੰਦੇ ਨੂੰ ਗਲਤ ਨੂੰ ਨੱਥ ਪਾਈ ਜਾਏ।
ਮਿਹਰਬਾਨੀ ਜੀ।
ਹਾਂਜੀ ਸਰ, ਕੀ ਮਾਮਲਾ ਹੈਗਾ ਕਿ ਲੜਾਈ ਝਗੜੇ ਦਾ ਆਇਆ ਬਮਿਆਲ ਤੋਂ ਸੁਰੇਸ਼ ਨਾਂ ਦਾ ਵਿਅਕਤੀ ਹੈ ਜਿੱਥੇ ਹਮਲਾ ਹੋਇਆ, ਕਿਤੇ ਸੱਟਾਂ ਵੀ ਲੱਗੀਆਂ ਨੇ।
ਸ਼ਰੀਸ਼ ਨਾਂ ਦਾ ਵਿਅਕਤੀ ਹੁਣ ਥੋੜ੍ਹੀ ਦੇਰ ਪਹਿਲਾਂ ਮੇਰੇ ਮੁਨਸ਼ੀ ਕੋਲ ਆਏ ਸੀ, ਉਹਨਾਂ ਨੇ ਦਿੱਤੀ ਇੱਕ MLR, ਇੱਕ ਦਰਖਾਸਤ ਦਿੱਤੀ ਹੈ। ਉਹ ਹੁਣ ਮੈਨੂੰ ਆਇਆ, ਮੈਨੂੰ ਦੱਸਿਆ ਮੁਨਸ਼ੀ ਨੇ, MLR 323 ਦੀ ਹੈ, ਉਹ ਵੈਰੀਫਾਈ ਕਰ ਲੈਂਦੇ ਹਾਂ ਕਿਹਨੇ ਸੱਟ ਲਾਈ ਹੈ ਤੇ ਕਿੱਦਾਂ ਲੜਾਈ ਦਾ ਕਾਰਨ ਕੀ ਹੈ।
ਕਹਿੰਦੇ ਨੇ ਕਿ ਜਿਹਦੇ ਵੱਲੋਂ ਹਮਲਾ ਕੀਤਾ ਗਿਆ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਆ, ਆਮ ਆਦਮੀ ਪਾਰਟੀ ਦੇ ਨਾਲ, ਤੇ ਉਹਨਾਂ ਦੇ ਮਨ 'ਚ ਇਹ ਹੈਗਾ ਕਿ ਹੋ ਸਕਦਾ ਉਹਨਾਂ ਦੀ ਮੌਕੇ ਦੀ ਸਰਕਾਰ ਹੈ, ਕੋਈ ਕਾਰਵਾਈ ਨਾ ਹੋਏ।
ਇਹੋ ਜਿਹੀ ਗੱਲ ਕੋਈ ਧਿਆਨ 'ਚ ਨਹੀਂ ਹੈਗੀ, ਨਾ ਕਿਸੇ ਨੇ ਧਿਆਨ 'ਚ ਲਿਆਂਦੀ ਇਹ ਗੱਲ। ਦੋਵੇਂ ਧਿਰਾਂ ਨੇ, ਦੋਵੇਂ ਧਿਰਾਂ ਲੇਬਰ ਕਲਾਸ ਨਾਲ ਸੰਬੰਧ ਰੱਖਦੀਆਂ ਨੇ। ਜਿਹੜੀ ਧਿਰ ਦਾ ਕਸੂਰ ਹੋਏਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਾਲਾਤਰ ਅਫਸਰਾਂ ਨੂੰ ਹਦਾਇਤਾਂ ਨੇ ਕਿ ਜਿਹੜਾ ਵੀ ਬੰਦਾ ਕਸੂਰਵਾਰ ਆ, ਉਹਦੇ ਖਿਲਾਫ ਜੋ ਲੀਗਲੀ ਕਾਰਵਾਈ ਬਣਦੀ ਉਹ ਲਿਆਂਦੀ ਜਾਏਗੀ।